ਲੱਤ ਚੱਕ ਇੱਧਰੋਂ ਆਇਆ। ਹਾਂ, ਉਹ ਤੇਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਾੜੇ 'ਚ ਆਏ ਹਾਂ ਫਿਰ ਤੇ ਮੱਝਾਂ ਨੂੰ ਨਲਾਵਾਂਗੇ। ਅੱਜ ਧੁੱਪ ਵਧੀਆ ਨਿਕਲੀ ਹੋਈ ਆ ਤੇ ਸੋਚਿਆ ਵੀ ਚਲੋ ਮੱਝਾਂ ਦਾ ਵੀ ਇਸ਼ਨਾਨ ਕਰਾ ਦਈਏ, ਤੇ ਹੁਣ ਲੱਗਿਆ ਮੱਝਾਂ ਨੂੰ ਇਸ਼ਨਾਨ ਕਰਾਉਣ। ਲੈ। ਇੱਧਰੋਂ ਆ। ਇਹ ਸਿਆਲਾਂ 'ਚ ਠੰਡ ਹੁੰਦੀ ਆ, ਧੁੰਦ ਪੈਂਦੀ ਹੁੰਦੀ ਆ, ਤਾਂ ਨਲਾਈ ਦੀ ਆ, ਘੱਟ ਨਲਾਉਂਦੇ ਆ ਸਿਆਲਾਂ 'ਚ। ਧੁੱਪ ਵਧੀਆ ਲੱਗੀ ਆ, ਸੋਚਿਆ ਵੀ ਚੱਲ ਨਲਾ ਹੀ ਦਿੰਦੇ ਆ।
ਹਾਏ, ਦੇਖੀ ਇੱਥੇ ਜ਼ਖਮ ਹੋਇਆ ਵਾ ਮੱਝ ਦੇ।
ਇਹ ਪਤਾ ਕੀ ਗੱਲ ਆ ਖੁਸ਼ੀ? ਇਹ ਨਾ ਉਹ ਹੋ ਜਾਂਦਾ ਕਈ ਵਾਰ ਨਾ ਕਾਂ ਹਾਂ, ਠੁੰਗਾ ਮਾਰ ਜਾਂਦੇ ਆ।
ਠੁੰਗ ਮਾਰ ਜਾਂਦਾ।
ਇਹਨਾਂ ਕੋਲ ਪੂਛ ਇੱਕ ਹੁੰਦੀ, ਪੂਛ ਨਾਲ ਕਿੰਨਾ ਕੁ ਮਾਰ ਲੂੰਗੀਆਂ।
ਇਹ ਵੀ ਆ।
ਪੂਛ ਕਿਹੜਾ ਇਹਨਾਂ ਦੇ ਸਿਰ ਤੱਕ ਜਾਂ ਪਿੱਠ ਤੱਕ ਪਹੁੰਚਦੀ ਆ। ਜਿੱਥੇ ਤੱਕ ਪਹੁੰਚਦੀ ਉੱਥੇ ਤੱਕ ਅੜਾ ਦਿੰਦੀਆਂ ਇਹ।
ਕਿਆ ਜ਼ਿੰਦਗੀ ਆ ਨਾ ਵਿਚਾਰੇ ਡੰਗਰਾਂ ਦੀ ਵੀ।
ਤਾਂ ਹੀ ਕਹਿੰਦੇ ਆ ਕਿ ਚੰਗੇ ਕਰਮ ਕਰੋ, 84 ਲੱਖ ਜੂਨ ਤੋਂ ਬੰਦਾ ਮੁਕਤੀ ਪਾ ਜਾਂਦਾ ਹੈ। ਕਿ ਨਹੀਂ?
ਸੇਵਾ ਕਰੋ, ਸੇਵਾ।
ਸੇਵਾ ਕਰੋ, ਚੰਗੇ ਕੰਮ ਕਰੋ।
ਇਹਨੂੰ ਗਰਮੀਆਂ 'ਚ ਕਿੰਨੇ ਦਿਨਾਂ ਬਾਅਦ ਨਵਾਈਦਾ ਮੱਝ ਨੂੰ?
ਗਰਮੀ ਡੇਲੀ।
ਰੋਜ਼?
ਰੋਜ਼।
ਪਰ ਉਹ ਤਾਂ ਸਿੰਪਲ ਪਾਣੀ ਨਾਲ ਨਵਾਉਂਦੇ ਹੋ ਨਾ?
ਰੋਜ਼ ਦੋ ਵਾਰੀ, ਸਵੇਰੇ ਵੀ ਨਹਾਉਣਾ, ਸ਼ਾਮ ਨੂੰ ਵੀ ਨਹਾਉਣਾ।
ਅੱਛਾ, ਬਟ ਸਿੰਪਲ ਪਾਣੀ ਨਾਲ।
ਹੁਣ ਕਿਹੜਾ ਆਪਾਂ ਗੀਜ਼ਰ ਲਾਇਆ ਹੋਇਆ, ਹੁਣ ਸਿੰਪਲ ਪਾਣੀ ਹੋਣਾ।
ਨਹੀਂ, ਮਤਲਬ ਬ੍ਰਸ਼ ਨਹੀਂ ਮਾਰਾਂਗੇ ਉਦੋਂ?
ਹਾਂ, ਉਦੋਂ ਵੀ ਬਰਸ਼।
ਅੱਛਾ, ਰੋਜ਼ ਬ੍ਰਸ਼ ਮਾਰ ਕੇ ਤੇ ਤੇਲ ਲਾ ਕੇ।
ਨਾ, ਤੇਲ ਨਹੀਂ ਗਰਮੀਆਂ 'ਚ ਲਾਉਂਦੇ।
ਅੱਛਾ।
ਗਰਮੀਆਂ 'ਚ ਅੱਧੀ। ਇਹ ਘਰ ਦਾ ਤੇਲ ਆ, ਘਰੋਂ ਘਰ ਦੀ ਸਰੋਂ ਪੀਸੀ ਹੁੰਦੀ ਜਿਹੜੀ।
ਓਕੇ, ਸੱਚੀ?
ਹੂੰ ਹੂੰ।
ਡਬਲ ਰੱਸਾ ਵੀ ਨਾਲ ਪਾਇਆ ਹੋਇਆ।
ਅੱਛਾ, ਇਹ ਗਾਂ ਮੱਝ ਮਾਰਦੀ ਹੈ?
ਮਾਰਦੀ ਨਹੀਂ, ਬਹੁਤ ਤੰਗ ਕਰਦੀ ਹੈ।
ਅੱਛਾ।
ਇਹ ਰਾਤ ਨੂੰ ਸੰਗਲ ਪਾਇਆ ਹੁੰਦਾ ਨਾ ਤਾਂ ਖੁੱਲ ਜਾਂਦੀ ਹੈ ਰਾਤ ਨੂੰ ਵੀ।
ਇਹ ਵਾਲੀ ਮੱਝ?
ਹਾਂ, ਇਹਨੂੰ ਤਾਂ ਆਪਣੇ ਆਪ ਹੀ।
ਕਿੱਦਾਂ?
ਆਹ ਜਿਹੜੀ ਨਾਲ ਸੰਗਲ ਆਹ ਪਾਤਾ
ਵਾਹ। ਰੱਸਾ।
ਯਾ।
ਤੇ ਤੁਸੀਂ ਦੇਖ ਸਕਦੇ ਹੋ ਇਹ ਵਾਲੀ ਮੱਝ ਦੀ ਚਮੜੀ ਕਿੱਦਾਂ ਲਿਸ਼ਕ ਰਹੀ ਹੈ, ਲਸ਼ਕੋਰਾ ਮਾਰ ਰਹੀ ਹੈ।
ਕਿਉਂ ਲਿਸ਼ਕਾਂ ਲਿਸ਼ਕਾਂ ਮਾਰਦੀ ਹੈ। ਇਹ ਦਿਖਾ, ਇੱਧਰ ਦਿਖਾਈ।
ਤੇ ਇਹ ਵਾਲੀ ਦੇਖ ਲਓ, ਇਹ ਵਿਚਾਰੀ ਹਲੇ ਏਦਾਂ ਹੀ ਹੈ, ਪਰ ਮਜ਼ਾ ਆ ਰਿਹਾ ਇਹਨੂੰ ਪੂਰਾ ਹਨਾ ਨਹਾ ਕੇ।
ਜਿਹੜੀ ਆਹ ਮੱਝ ਆ ਆਹ, ਇਹ ਪਹਿਲਾਂ ਨਵਲਾਈ ਆ।
ਹੂੰ। ਹੂੰ।
ਜਦੋਂ ਇਹਨੂੰ ਆਪਾਂ ਗਰਮੀ 'ਚ ਨਵਲਾਉਂਦੇ ਆ ਇਹ ਪਤਾ ਕੀ ਕਰਦੀ ਆ, ਫਿਰ ਬਹਿ ਜਾਂਦੀ ਆ ਥੱਲੇ ਵੀ ਮੈਨੂੰ ਨਲਾਈ ਜਾ ਬਸ।
ਹੂੰ। ਅੱਛਾ।
ਮੈਨੂੰ ਇੱਕ ਵੀਡੀਓ ਮੈਂ ਬਣਾਈ ਸੀ, ਸ਼ਾਇਦ ਹੋਈ ਤਾਂ ਆਪਾਂ ਨਾਲ ਅਟੈਚ ਕਰਾਂਗੇ vlog ਦੇ। ਲਓ ਜੀ, ਖੇਤਾਂ ਵਿੱਚ ਆਏ ਸੀ ਤੇ ਕੱਖ ਵੱਢਣ, ਕੱਖ ਵੱਢ ਲਏ ਨੇ ਤੇ ਹੁਣ ਘਰ ਨੂੰ ਚੱਲਦੇ ਆ। ਰਿਕਸ਼ਾ ਭਰ ਲਿਆ ਤੇ ਮੋਟਰ ਚੱਲਦੀ ਆ, ਪਾਣੀ ਪੂਣੀ ਪੀ ਕੇ ਚੱਲਦੇ ਆ ਹੁਣ ਘਰ ਨੂੰ। ਹਾਂ, ਇੱਕ ਪੰਡ ਪਈ ਆ ਇੱਧਰ, ਆ ਰਿਕਸ਼ਾ ਭਰ ਲਿਆ ਖੁੱਲ੍ਹਾ ਹੀ। ਆਹ ਪੰਡ ਪਈ ਆ ਇੱਕ, ਤੇ ਨਾਲ ਦੀ ਨਾਲ ਛੱਡਿਆ ਹੋਇਆ ਕਣਕ ਨੂੰ ਪਾਣੀ। ਮੇਰੇ ਖਿਆਲ ਨਾਲ ਲਾਸਟ ਪਾਣੀ ਹੋਊਗਾ। ਤੇ ਕਣਕ ਨੂੰ ਪਾਣੀ ਛੱਡਿਆ ਹੋਇਆ, ਸਾਰੇ ਪਾਸੇ ਛੱਡਤਾ ਜਿੱਥੇ ਜਿੱਥੇ ਵੀ ਕਣਕ ਲਾਈ ਹੋਈ ਆ। ਤੇ ਲੈ ਕੇ ਚੱਲਦਾ ਤੁਹਾਨੂੰ ਮੋਟਰ ਤੇ ਹੁਣ। ਲੋ ਜੀ, ਆਹ ਚੱਲਦੀ ਆ ਮੋਟਰ, ਆਹ ਕਿੱਲੇ ਨੂੰ ਪਾਣੀ ਛੱਡਿਆ ਹੋਇਆ ਹੁਣ। ਮੈਂ ਹੁਣ ਕੱਖ ਪਾਤੇ ਆ ਰਾਤ ਦੇ, ਡੰਗਰਾਂ ਨੂੰ ਬੰਨਾਂਗੇ ਇੱਥੇ, ਰਾਤ ਇਹ ਅੰਦਰ ਕੱਟਣਗੇ ਠੰਡ ਤੋਂ। ਇਹ ਕਰੀਏ ਡੰਗਰਾਂ ਨੂੰ ਸੁੱਕ ਠੰਡ ਤੋਂ ਬਚਾਉਣ ਲਈ।